ਜਿੱਥੇ ਮੁਹੱਬਤ ਦੀ ਹੋਣੀ ਸੀ ਮੀਟਿੰਗ, ਉੱਥੇ ਹੋਈ ਗੋ*ਲੀ*ਬਾ*ਰੀ ਦੀ ਸਿਟਿੰਗ। ਕੁੜੀ ਦੇ ਚੱਕਰ ਵਿੱਚ ਜਵਾਨ ਜੰਗਲੀ ਹੋ ਗਏ ਤੇ ਅਸਲ ਜ਼ਿੰਦਗੀ ਦੇ ਵਿੱਚ ਵਾਪਰ ਗਿਆ Netflix ਵਾਲਾ ਸੀਨ। ਬੇਹੱਦ ਦੁੱਖ ਭਰੀ ਅਤੇ ਖੌਫਨਾਕ ਮੰਜ਼ਰ ਰਿਹਾ ਇਹ ਜਦੋਂ ਇਹ ਘਟਨਾ ਵਾਪਰੀ ਤੇ ਦਹਿਸ਼ਤ ਵਾਲਾ ਮਾਹੌਲ ਬਣ ਗਿਆ। ਪੂਰਾ ਮਾਮਲਾ ਕੀ ਸੀ ਉਹ ਵੀ ਦੱਸਾਂਗੇ, ਕਿਸ ਤਰ੍ਹਾਂ ਪੂਰੀ ਵਾਰਦਾਤ ਜਿਹੜੀ Netflix ਵਾਲਾ ਸੀਨ ਬਣਦਾ ਹੈ ਉਹ ਵੀ ਦੱਸਾਂਗੇ ਇੱਕ ਇੱਕ ਕਰਕੇ, ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਤੇ ਨਜ਼ਰ ਮਾਰ ਲਓ ਤਾਂ ਫਿਰ ਦੱਸਦੇ ਹਾਂ ਵਿਸਤਾਰ ਨਾਲ ਕਿ ਆਖਿਰ ਹੋਇਆ ਕੀ ਹੈ। Gurdaspur national highway Batala bypass ਨੇੜੇ ਦਾ ਇਹ ਮਾਮਲਾ ਹੈ। ਉਸ ਵੇਲੇ ਮਾਹੌਲ ਦਹਿਸ਼ਤ ਵਾਲਾ ਬਣ ਗਿਆ ਜਦੋਂ ਨੌਜਵਾਨਾਂ ਦੇ ਦੋ ਗੁੱਟ ਆਮੋ ਸਾਹਮਣੇ ਹੋ ਗਏ ਤੇ ਤਕਰਾਰ ਦੇ ਵਿੱਚ ਇੱਕ ਗੁੱਟ ਦੇ ਵੱਲੋਂ ਫਾਇਰਿੰਗ ਕਰਕੇ ਦੋ ਨੌਜਵਾਨਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਜ਼ਖਮੀ ਨੌਜਵਾਨਾਂ ਨੂੰ ਬਟਾਲਾ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਦਾਖਲ ਵੀ ਕਰਵਾ ਦਿੱਤਾ ਗਿਆ। ਪਰ ਬਾਰ-ਬਾਰ ਇਹੀ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਇਹ ਸਭ ਕੁਝ ਅਸਲ ਜ਼ਿੰਦਗੀ ਦੇ ਵਿੱਚ Netflix ਵਾਲਾ ਜਿਹੜਾ ਹੈ ਕਾਂਡ ਆ, ਸੀਨ ਹੈ, ਉਹ ਕਿਵੇਂ ਵਾਪਰ ਜਾਂਦਾ ਹੈ? ਜਾਂ ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਨੌਜਵਾਨ ਕੁੜੀ ਮੁੰਡੇ ਜਿਹੜੇ ਆ ਇਹੋ ਜਿਹੀਆਂ ਵੈਬ ਸੀਰੀਜ਼ਾਂ ਜਾਂ ਵੀਡੀਓਜ਼ ਨੂੰ ਦੇਖ ਕੇ ਅਜਿਹੀ ਵਾਰਦਾਤਾਂ ਨੂੰ ਅੰਜਾਮ ਕਰਨ ਦਾ ਜਿਹੜਾ ਭੂਤ ਸਵਾਰ ਹੋ ਜਾਂਦਾ ਹੈ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਜਵਾਨੀ ਦੇ ਵਿੱਚ ਅਜਿਹਾ ਨਸ਼ਾ ਜੋ ਕਿਸੇ ਬਾਰੇ ਵੀ ਨਹੀਂ ਸੋਚਦਾ, ਮਾਨਸਿਕਤਾ ਇਸ ਕਦਰ ਹੇਠਾਂ ਡਿੱਗ ਜਾਂਦੀ ਹੈ ਕਿ ਆਲਾ ਦੁਆਲਾ ਕੁਝ ਵੀ ਨਾ ਦੇਖ ਕੇ ਸਿੱਧਾ ਖੌਫਨਾਕ ਮੰਜ਼ਰ ਨੂੰ ਅੰਜਾਮ ਦੇਣ ਤੇ ਉਤਰ ਜਾਂਦਾ ਹੈ। ਜ਼ਖਮੀ ਨੌਜਵਾਨ ਰਾਹੁਲ ਅਤੇ ਹਰਦਿਆਲ ਸਿੰਘ ਉਸ ਪਿੰਡ ਮੂਲਿਆਂਵਾਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਉਹਨਾਂ ਦੇ ਪਿੰਡ ਦੇ ਹੀ ਕਿਸੇ ਲੜਕੇ ਦੀ ਕਿਸੇ ਕੁੜੀ ਦੇ ਚੱਕਰ ਦਾ ਕੁਝ ਮਾਮਲਾ ਦੱਸਿਆ ਜਾ ਰਿਹਾ ਸੀ ਤੇ ਕੁਝ ਨੌਜਵਾਨਾਂ ਦੇ ਨਾਲ ਤਕਰਾਰ ਵੀ ਚੱਲ ਰਹੀ ਸੀ। ਤੇ ਉਸੇ ਮਾਮਲੇ ਨੂੰ ਲੈ ਕੇ ਜਦੋਂ ਦੋਨਾਂ ਗੁੱਟਾਂ ਦੇ ਵੱਲੋਂ ਟਾਈਮ ਪਾਇਆ ਗਿਆ ਤੇ ਉਹ ਦੋਨਾਂ ਨੇ ਇੱਕ ਦੂਜੇ ਦਾ ਜਿੱਥੇ ਸਾਥ ਦੇਣ ਦੀ ਗੱਲ ਕੀਤੀ ਸੀ, ਪਰ ਜਾਂਦੇ ਸਾਰ ਹੀ ਦੂਜੇ ਧਿਰ ਦੇ ਵੱਲੋਂ ਨੌਜਵਾਨਾਂ ਉੱਪਰ ਬਿਨਾਂ ਕਿਸੇ ਗੱਲਬਾਤ ਨੂੰ ਲੈ ਕੇ, ਕੋਈ ਬਹਿਸ ਨਹੀਂ, ਕੋਈ ਗੱਲਬਾਤ ਨਹੀਂ, ਸਿੱਧੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਗਏ, ਜਿਸ ਦੇ ਚੱਲਦੇ ਦੋ ਫਾਇਰ ਕੀਤੇ ਗਏ ਅਤੇ ਦੋ ਨੌਜਵਾਨ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਮੁਤਾਬਕ ਦੋਨਾਂ ਨੂੰ ਗੋਲੀ ਲੱਗੀ ਤੇ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਗੰਭੀਰ ਜਾਂਚ ਵੀ ਕੀਤੀ ਜਾ ਰਹੀ ਹੈ।
ਸਰ, ਅਸੀਂ ਗਏ ਜੇ ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮਦਦ ਤੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੀ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਦੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੇ। ਫਾਇਰ ਹੋਏ ਜੇ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਜਾ ਤੇ ਨਾ ਵੇਖਣਾ ਵਾ ਓਦਾਂ ਏਦਾਂ ਓਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ ਤੁ-
ਅਸੀਂ ਜ ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੇ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਸੀ, ਪਿਸਤੌਲ ਵੀ ਦੋ ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ ਤੇ ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ ਉਹਨਾਂ ਨੇ ਗੋਲੀ ਚਲਾਤੀ, ਉਹ ਸਿੱਧੀ ਗੋਲੀ ਵੱਜ ਗਈ ਉੱਥੇ।
ਫੈਰ ਦੋ ਹੋਏ ਜੀ, ਦੋ ਫੈਰ ਹੋਏ ਜੀ।
ਹਾਂਜੀ, ਕਾਰਨ ਕੀ ਹੈ? ਕਾਰਨ ਕੀ ਲੜਾਈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਨੂੰ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਵੱਖੀ 'ਚ। ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦਾ, ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਉਹਨਾਂ ਆਪਸ 'ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ ਤੁਹਾਡਾ ਨਾਮ?
ਉਹ ਤਰਨ ਤਾਰਨ ਦੇ ਨੇ। ਪਤਾ ਨਹੀਂ ਨਾ ਸਰ ਵੀ ਮੈਂ ਉਹਨਾਂ ਨੂੰ ਇਹ ਵੀ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਤੇ ਹਾਲੇ ਮੈਂ ਸਰ ਮੋਟਰਸਾਈਕਲ ਤੋਂ ਉੱਤਰ ਨਹੀਂ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਜਣੇ ਸੀ।
ਤੁਹਾਡੇ ਕਿੱਥੇ ਲੱਗੀ ਜੀ?
ਉਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ 'ਚ।
ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ।
ਆਏ ਸੀਗੇ। ਇੱਕ ਦੋ ਜਣਿਆਂ 'ਚ ਪਹਿਲਾ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਸੀਗਾ ਰਾਹੁਲ ਸਨ of Visakha Singh. ਇਹ ਮੁੱਲਿਆਂਵਾਲ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲ ਸਭ ਤੋਂ ਪਹਿਲਾਂ ਕੇਸ ਆਇਆ। ਇਹ ਛਾਤੀ ਵਿੱਚ ਗੋਲੀ ਗੋਲੀ ਮਾਸ ਵਿੱਚੋਂ ਨਿਕਲ ਗਈ ਸੀ। ਆਪਾਂ ਪਹਿਲਾਂ ਐਕਸਰੇ ਕਰਵਾਇਆ। ਐਕਸਰੇ ਤੋਂ ਬਾਅਦ ਇਹਨੂੰ ਇਹ ਦੱਸਿਆ ਗਿਆ ਕਿ ਇਹਦਾ ਮਾਸ ਸਾਰਾ ਪੱਟ ਰਿਹਾ, ਪਰ ਤੂੰ ਅੱਗੇ ਦਾ ਟਰੀਟਮੈਂਟ ਜੋ ਵੀ ਕਰਾਉਣਾ ਹੈਗਾ ਵਾ, ਉਹ ਆਪਾਂ ਇਹਨੂੰ ਸਕੈਨ ਸਕੂਨ ਵਗੈਰਾ ਕੀਤੀ। ਹਾਲਾਂਕਿ ਉਹਦੇ ਬਾਰੇ ਕੋਈ ਘਰਦਿਆਂ ਨੇ ਦੱਸਿਆ ਨਹੀਂ ਕਿ ਕਰਵਾਉਣਾ ਨਹੀਂ ਕਰਵਾਉਣਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹਦੇ ਚਾਚੇ ਦਾ ਮੁੰਡਾ ਆਇਆ, ਉਹਦਾ ਨਾਮ ਹੈਗਾ ਹਰਦਿਆਲ ਸਿੰਘ ਸਨ of Satnam Singh. ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀ ਦੀ ਹੈ। ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ, ਉਹਦੇ ਗੋਡੇ ਵਿੱਚ ਗੋਲੀ ਦਾ ਛਰ੍ਹਾ ਹੈਗਾ ਵਾ, ਜੋ ਕਿ ਜ਼ਿਆਦਾ ਸੀਰੀਅਸ ਹੈ। ਉਹਨਾਂ ਨੇ ਵੀ ਅੱਗੋਂ ਸਕੈਨ ਵੱਲੋਂ ਕਿਹਾ ਗਿਆ ਵਾ, ਕਿ ਉਹਨਾਂ ਨੂੰ ਕਿਹਾ ਗਿਆ ਜਲਦੀ ਤੋਂ ਜਲਦੀ ਸਾਨੂੰ ਦੱਸੋ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ, ਕੋਈ ਹੋਰ ਇਨਫੈਕਸ਼ਨ ਨਾ ਫੈਲੇ। ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਮਤਲਬ ਜਵਾਬ ਨਹੀਂ ਦਿੱਤਾ ਗਿਆ। ਕੀ ਸਥਿਤੀ ਹੁਣ? ਫਿਲਹਾਲ ਤੇ ਦੋਵੇਂ ਠੀਕ ਹੈ, ਬਟ ਆਉਣ ਵਾਲਾ ਟਾਈਮ ਇਹਨਾਂ ਵਾਸਤੇ ਸੀਰੀਅਸ ਵੀ ਹੋ ਸਕਦਾ ਹੈਗਾ, ਕਿਉਂਕਿ ਇਨਫੈਕਸ਼ਨ ਆ ਉਹ ਕਦੀ ਵੀ ਫੈਲ ਸਕਦੀ ਹੈ। ਜਦੋਂ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸ ਵੀ ਹੋ ਸਕਦਾ ਹੈ।